The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
13 ਅਗਸਤ 2025 ਦਿਨ ਬੁੱਧਵਾਰ, ਸਾਉਣ ਮਹੀਨੇ ਦੀ 28 ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਆਪਣਾ ਮੋਟਰਜ਼ ਤੇ ਨਾਲ ਦੀ ਨਾਲ ਫਾਈਬਰ ਟੈਕ ਡਿਸਟ੍ਰੀਬਿਊਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰਜ਼ ਨੇ। ਫਾਈਬਰ ਟੈਕ ਡਿਸਟ੍ਰੀਬਿਊਟਰਜ਼ ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਪਲੰਬਿੰਗ ਦੀਆਂ ਸੇਵਾਵਾਂ ਮੁਹੱਈਆ ਕਰਾਉਂਦੇ ਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਅੱਜ ਕਰਾਂਗੇ ਜੀ, ਜੋ ਏਅਰ Canada ਦੀ ਹੜਤਾਲ ਚੱਲ ਰਹੀ ਹੈ, ਇਹਦੇ ਨਾਲ ਕਾਫੀ ਲੋਕਾਂ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਤੇ ਬੀਸੀ ਵਿੱਚ ਘਰਾਂ ਦੀ ਮਾਰਕੀਟ ਜਿਹੜੀ ਆ ਉਹ ਕੁਝ ਹੈਲਦੀ ਪ੍ਰਤੀਤ ਹੋ ਰਹੀ ਆ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਐਲਏ ਦੇ ਨਾਲ ਹਾਲੀਵੁੱਡ ਦੇ ਵਿੱਚ ਬਜ਼ੁਰਗ ਸਿੱਖ ਦੇ ਉੱਤੇ ਜੋ ਹਮਲਾ ਹੋਇਆ ਸੀ, ਉਸ ਮਾਮਲੇ 'ਚ ਇੱਕ ਗ੍ਰਿਫਤਾਰੀ ਕੀਤੀ ਗਈ ਹੈ। ਸਿੱਖ ਇਸ ਮਸਲੇ ਦੇ ਵਿੱਚ ਕੀ ਮੰਗ ਕਰ ਰਹੇ ਆ, ਉਹਦੀ ਵੀ ਆਪਾਂ ਗੱਲਬਾਤ ਕਰਾਂਗੇ। ਵਾਸ਼ਿੰਗਟਨ ਡੀਸੀ ਦੇ ਵਿੱਚ ਨੈਸ਼ਨਲ ਗਾਰਡ ਜਿਹੜੇ ਆ ਜੀ 800 ਦੇ ਕਰੀਬ ਲਾ ਦਿੱਤੇ ਗਏ ਆ। ਇਹ ਜੇਕਰ ਸਕੀਮ ਕਾਰਗਰ ਸਿੱਧ ਹੋਈ ਤਾਂ ਫਿਰ ਅਮਰੀਕਾ ਦੇ ਹੋਰ ਸ਼ਹਿਰਾਂ ਦੇ ਵਿੱਚ ਵੀ ਆਪਾਂ ਅਜਿਹਾ ਦੇਖ ਸਕਾਂਗੇ ਜੀ। ਓਰਕਾ ਟ੍ਰੇਨਰ ਜੈਸਿਕਾ ਜੀ ਦੇ ਬਾਰੇ ਸੋਸ਼ਲ ਮੀਡੀਆ ਭਰਿਆ ਪਿਆ ਵੀ ਉਹ ਇੱਕ ਜਿਹੜੀ ਮੱਛੀ ਵੱਡੀ ਆ ਓਰਕਾ, ਉਹ ਖਾ ਗਈ ਆਪਣੀ ਟ੍ਰੇਨਰ ਨੂੰ। ਉਹਦੀ ਸੱਚਾਈ ਕੀ ਆ, ਕਿੱਥੇ ਦੀ ਸੀ ਕੁੜੀ, ਵੇਲ ਮੱਛੀ ਦਾ ਕੀ ਬਣਿਆ, ਇਹਦੇ ਬਾਰੇ ਵੀ ਅਸੀਂ ਤੁਹਾਡੇ ਨਾਲ ਸਾਂਝ ਪਾਵਾਂਗੇ ਤੇ ਨਾਲੇ ਗੱਲ ਕਰਾਂਗੇ ਇੰਡਸ ਵਾਟਰ ਟ੍ਰੀਟੀ ਦੀ। ਭਾਰਤ ਵੱਲੋਂ ਇੱਕ ਤਰਫਾ ਤੌਰ ਦੇ ਉੱਤੇ ਇਹ ਸੰਧੀ ਜਿਹੜੀ ਰੱਦ ਕਰ ਦਿੱਤੀ ਗਈ ਸੀ। ਅੰਤਰਰਾਸ਼ਟਰੀ ਅਦਾਲਤ ਹੇਗ ਦੀ ਇਸ ਬਾਰੇ ਕੀ ਕਹਿੰਦੀ ਆ, ਉਹਦਾ ਵੀ ਆਪਾਂ ਜ਼ਿਕਰ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੀ ਸਭ ਤੋਂ ਵੱਡੀ ਏਅਰਲਾਈਨ, ਜਿਹੜੀ ਕਿ Canada ਦੇ ਵਿੱਚ ਅਤੇ ਪੂਰੀ ਦੁਨੀਆ 'ਚ ਹਵਾਈ ਸੇਵਾਵਾਂ ਪ੍ਰਦਾਨ ਕਰਦੀ ਹੈ, ਮੇਰੀ ਮੁਰਾਦ ਆ ਏਅਰ Canada ਤੋਂ, ਉਹਨਾਂ ਦੇ 10,000 ਦੇ ਕਰੀਬ ਕਰਮਚਾਰੀ ਹੜਤਾਲ ਦੇ ਉੱਤੇ ਚੱਲੇ ਆ। ਬਕਾਇਦਾ 72 ਘੰਟੇ ਦਾ ਨੋਟਿਸ ਜਿਹੜਾ ਪ੍ਰੋਵਾਈਡ ਕਰ ਦਿੱਤਾ ਗਿਆ। ਏਅਰ Canada ਦੇ ਕਰਮਚਾਰੀ, ਉਹਨਾਂ ਦੀ ਯੂਨੀਅਨ ਅਤੇ ਏਅਰ Canada ਦੇ ਵਿਚਾਲੇ ਜੋ ਰੌਲਾ ਚੱਲ ਰਿਹਾ ਸੀਗਾ, ਤਨਖਾਹਾਂ ਦੇ ਵਾਧੇ ਨੂੰ ਸੰਬੰਧੀ, ਕੁਝ ਕੰਮ ਕਰਨ ਦੇ ਅਸੂਲਾਂ ਦੀ ਗੱਲ ਕੀਤੀ ਜਾ ਰਹੀ ਸੀ, ਉਸ ਨੂੰ ਲੈ ਕੇ ਇਹ ਗੱਲਬਾਤ ਟੁੱਟੀ ਹੈ ਤੇ ਦੋਵੇਂ ਧਿਰਾਂ ਸਹਿਮਤ ਨਹੀਂ ਹੋਈਆਂ। ਨੈਗੋਸ਼ੀਏਸ਼ਨਸ ਕਈ ਹਫ਼ਤਿਆਂ ਤੋਂ ਚੱਲ ਰਹੀਆਂ ਸੀ, ਪਰ ਗੱਲ ਕਿਸੇ ਸਿਰੇ ਨਹੀਂ ਲੱਗੀ। ਹੁਣ ਏਅਰ Canada ਦੇ ਜਿਹੜੇ ਕਰਮਚਾਰੀ ਨੇ, ਉਹ ਉਸ ਹੜਤਾਲ 'ਤੇ ਜਾ ਸਕਦੇ ਆ। ਉਹਦੇ ਨਾਲ ਕੀ ਹੋਣਾ ਕਿ ਮੁਲਕ ਦੇ ਵਿੱਚ ਅਤੇ ਮੁਲਕ ਦੇ ਬਾਹਰ ਜਾਂਦੀਆਂ ਜਿੰਨੀਆਂ ਵੀ ਫਲਾਈਟਸ ਆ, ਉਹ ਪ੍ਰਭਾਵਿਤ ਹੋ ਸਕਦੀਆਂ। ਆਪਾਂ ਜਾਣਦੇ ਹਾਂ ਕਿ ਗਰਮੀਆਂ ਦਾ ਸੀਜ਼ਨ ਆ, ਲੋਕਾਂ ਨੂੰ ਛੁੱਟੀਆਂ ਹੋਈਆਂ ਹੋਈਆਂ, ਬੱਚਿਆਂ ਨੂੰ ਖਾਸ ਕਰਕੇ, ਤੇ ਬਹੁਤ ਸਾਰੇ ਲੋਕਾਂ ਨੇ ਪਹਿਲਾਂ ਹੀ ਸਾਲ ਸਾਲ ਪਹਿਲਾਂ ਪਲਾਨ ਬਣਾਏ ਹੁੰਦੇ ਆ ਕਿ ਅਸੀਂ ਫਲਾਣੇ ਥਾਂ ਜਾਣਾ, ਫਲਾਣੇ ਥਾਂ ਮੁੜਨਾ ਆ। ਉਹ ਸਾਰੀਆਂ ਜਿਹੜੀਆਂ ਉਡਾਣਾਂ ਪ੍ਰਭਾਵਿਤ ਹੋ ਸਕਦੀਆਂ ਆ। ਸੋ ਏਅਰ Canada ਆਪਣੀ ਜ਼ਿੰਮੇਵਾਰੀ ਲੈ ਰਹੀ ਆ। ਉਹਨਾਂ ਵੱਲੋਂ ਪ੍ਰਬੰਧ ਕੀਤੇ ਗਏ ਆ ਵੀ ਕਿਸ ਤਰੀਕੇ ਦੇ ਨਾਲ ਕਿਹੜੇ ਕਿਹੜੇ ਮੁਸਾਫਰ ਨੂੰ ਉਹ ਅਕੋਮੋਡੇਟ ਕਰ ਸਕਦੇ ਆ। ਕਿਸੇ ਦੀ ਫਲਾਈਟ ਬਦਲੀ ਜਾਊਗੀ, ਕਿਸੇ ਨੂੰ ਹੋਰ ਤਰੀਕ ਦਿੱਤੀ ਜਾਊਗੀ, ਕਿਸੇ ਦੇ ਪੈਸੇ ਵਾਪਸ ਕੀਤੇ ਜਾਣਗੇ ਤੇ ਕਿਸੇ ਨੂੰ ਵਾਊਚਰ ਵਗੈਰਾ ਦੇ ਕੇ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਪਰ ਇਹ ਮੁਸ਼ਕਲਾਂ ਕਾਫੀ ਹੋਣਗੀਆਂ ਕਿਉਂਕਿ ਏਅਰਲਾਈਨ ਬਹੁਤ ਵੱਡੀ ਆ। ਇਹ ਜਿਹੜਾ 72 ਘੰਟੇ ਦਾ ਨੋਟਿਸ ਦਿੱਤਾ ਗਿਆ ਜੀ, ਇਹਦੇ ਨਾਲ ਹੱਲੇ ਇੱਕ ਆਸ ਦੀ ਕਿਰਨ ਬਾਕੀ ਆ ਵੀ ਹੋ ਸਕਦਾ ਜਿਹੜੇ ਕੁਝ ਘੰਟੇ ਬਾਕੀ ਆ, ਇਹਨਾਂ ਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਸਮਝੌਤਾ ਹੋ ਜਾਵੇ, ਕਿ ਇਸ ਧਮਕੀ ਨੂੰ, ਕਰਮਚਾਰੀਆਂ ਦੀ ਚੇਤਾਵਨੀ ਨੂੰ ਏਅਰ Canada ਵਾਲੇ ਸੀਰੀਅਸਲੀ ਲੈ ਲੈਣ ਅਤੇ ਉਹਨਾਂ ਦੀਆਂ ਮੰਗਾਂ ਵੱਲ ਗੌਰ ਕਰਨ। ਆਪਣੇ ਦਿਮਾਗਾਂ ਵਿੱਚ ਇਹੀ ਹੁੰਦਾ ਕਿ ਏਅਰ Canada ਜਾਂ ਹੋਰ ਏਅਰਲਾਈਨਸ ਵਿੱਚ ਕੰਮ ਕਰਦੇ ਜਿਹੜੇ ਫਲਾਈਟ ਅਟੈਂਡੈਂਟਸ ਨੇ ਜਾਂ ਹੋਰ ਮੁਲਾਜ਼ਮ ਨੇ, ਇਹਨਾਂ ਦੀਆਂ ਤਨਖਾਹਾਂ ਬਹੁਤ ਹੈ, ਇਹਨਾਂ ਕੋਲ ਸਹੂਲਤਾਂ ਬਹੁਤ ਹੈ, ਇਹਨਾਂ ਨੂੰ ਫ੍ਰੀ ਦੇ ਵਿੱਚ ਟਿਕਟਾਂ ਮਿਲਦੀਆਂ ਜਾਣ ਆਉਣ ਲਈ। ਪਰ ਜੇਕਰ ਇਹਨਾਂ ਦੇ ਨਾਲ ਗੱਲ ਕਰਕੇ ਦੇਖੀਏ ਤਾਂ ਉਹ ਕਹਿੰਦੇ ਵੀ ਕਈ ਵਾਰੀ ਜਿਹੜਾ ਆਮ ਇੱਕ ਮਜ਼ਦੂਰ ਆ ਜਾਂ ਆਮ ਕੰਮ ਕਰਨ ਵਾਲਾ ਬੰਦਾ ਆ, ਉਹਦੇ ਨਾਲੋਂ ਵੀ ਘੱਟ ਇਹਨਾਂ ਨੂੰ ਪੈਸੇ ਮਿਲਦੇ ਆ। ਜਦੋਂ ਇਹ ਹਵਾ ਦੇ ਵਿੱਚ ਨਹੀਂ ਹੁੰਦੇ, ਜਹਾਜ਼ ਦੇ ਵਿੱਚ ਨਹੀਂ ਹੁੰਦੇ, ਬਾਹਰ ਕੰਮ ਕਰਦੇ ਆ, ਬਹੁਤਾ ਕਰਕੇ ਇਹਨਾਂ ਨੂੰ ਉਹਨਾਂ ਘੰਟਿਆਂ ਦੇ ਪੈਸੇ ਨਹੀਂ ਮਿਲਦੇ। ਇਸ ਕਰਕੇ ਉਹ ਕਹਿੰਦੇ ਜਦੋਂ ਕੁੱਲ ਅਸੀਂ ਦੇਖਦੇ ਹਾਂ ਤਾਂ ਕਈ ਵਾਰੀ ਪੈਸੇ ਸਾਨੂੰ ਆਮ ਮਜ਼ਦੂਰ ਦੇ ਨਾਲੋਂ ਵੀ ਘੱਟ ਬਣਦੇ ਆ। ਇਸ ਕਰਕੇ ਲੰਮੇ ਸਮੇਂ ਤੋਂ ਇਹ ਮੰਗ ਕਰ ਰਹੇ ਸੀਗੇ ਕਿ ਸਾਡੇ ਹੱਕ ਦਿੱਤੇ ਜਾਣ। ਪਰ ਏਅਰ Canada ਜਿਹੜਾ ਆ, ਉਹ ਪਹਿਲਾਂ ਹੀ ਕਹਿ ਰਿਹਾ ਕਿ ਕੰਪਨੀ ਜਿਹੜੀ ਆ, ਉਹ ਕੋਈ ਬਹੁਤੇ ਪ੍ਰੋਫਿਟ ਵਿੱਚ ਨਹੀਂ ਜਾ ਰਹੀ ਤੇ ਪਹਿਲਾਂ ਹੀ ਜਿਹੜਾ ਆ ਕੰਪੀਟੀਸ਼ਨ ਬਹੁਤ ਆ, ਸੋ ਗੱਲ ਸਿਰੇ ਲੱਗੀ ਨਹੀਂ ਹੈਗੀ। ਸੋ ਦੋਵੇਂ ਧਿਰਾਂ ਜਿਹੜੀਆਂ ਆਪੋ ਆਪਣੇ ਪਾਸੇ ਅੜੀਆਂ ਹੋਈਆਂ ਆ।
ਤੇ ਇਹਦਾ ਖਮਿਆਜ਼ਾ ਜਿਹੜਾ ਆ ਉਹ Canada ਅਤੇ ਦੁਨੀਆ ਦੇ ਆਮ ਲੋਕ ਭੁਗਤਣਗੇ, ਜਿਨ੍ਹਾਂ ਨੇ ਏਅਰ Canada ਦੀਆਂ ਟਿਕਟਾਂ ਇਹਨਾਂ ਦਿਨਾਂ ਦੇ ਵਿੱਚ ਖਰੀਦੀਆਂ ਹੋਈਆਂ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਬੀਸੀ ਦੀ, ਤਾਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਸ ਵੇਲੇ ਘਰਾਂ ਦੀ ਮਾਰਕੀਟ ਜਿਹੜੀ ਆ ਕਾਫੀ ਡੈੱਡ ਹੋਈ ਪਈ ਆ। ਕਿਸੇ ਨੂੰ ਵੀ ਕੋਈ ਸੁੱਝ ਨਹੀਂ ਰਿਹਾ ਕਿ ਗਾਹਾਂ ਕੰਮ ਚੱਲੂਗਾ ਕਿੱਦਾਂ। ਵੈਸੇ ਤਾਂ ਪੂਰੇ ਸਾਰੇ Canada ਦੇ ਵਿੱਚ ਇਹ ਹਾਲ ਆ, ਪਰ ਜਿਵੇਂ ਅਲਬਰਟਾ ਆ ਉਹਦੇ ਵਿੱਚ ਥੋੜ੍ਹਾ ਜਿਹਾ ਬਚਾਅ ਆ ਹਾਲੇ, ਖਾਸ ਕਰਕੇ ਈਸਟ ਕੋਸਟ ਅਤੇ ਵੈਸਟ ਕੋਸਟ, ਮਤਲਬ ਕਿ ਟੋਰਾਂਟੋ ਦਾ ਇਲਾਕਾ ਅਤੇ ਵੈਨਕੂਵਰ ਦਾ ਇਲਾਕਾ, ਇੱਥੇ ਮੰਦੀ ਜ਼ਿਆਦਾ ਆ। ਹੁਣ ਬੀਸੀ ਦੇ ਬਾਰੇ ਬੀਸੀ ਦੀ ਜਿਹੜੀ ਰੀਅਲ ਸਟੇਟ ਐਸੋਸੀਏਸ਼ਨ ਆ, ਉਹਨਾਂ ਨੇ ਕੁਝ ਅੰਕੜੇ ਪੇਸ਼ ਕੀਤੇ ਆ ਕਿ ਪਿਛਲੇ ਮਹੀਨੇ ਮਾਰਕੀਟ ਜਿਹੜੀ ਆ ਪਿਛਲੇ ਸਾਲ ਦੇ ਨਾਲੋਂ ਥੋੜ੍ਹੀ ਜਿਹੀ ਤੁਰੀ ਆ। 2.25% ਦਾ ਫਰਕ ਉਹ ਕਹਿੰਦੇ ਹੈਗਾ ਘਰਾਂ ਦੀ ਸੇਲ ਦੇ ਵਿੱਚ। ਕੀਮਤਾਂ ਬੇਸ਼ੱਕ ਘਟੀਆਂ ਆ, ਪਰ ਸੇਲ ਜਿਹੜੀ ਆ ਥੋੜ੍ਹੀ ਜਿਹੀ ਤੁਰੀ ਆ। ਸੋ ਗੱਲ ਇਹ ਦੱਸੀ ਜਾ ਰਹੀ ਆ ਕਿ ਲੋਕ ਜਿਹੜੇ ਆ ਉਹ ਨਿਊ ਨੋਰਮ ਦੇ ਹਿਸਾਬ ਦੇ ਨਾਲ ਹੁਣ ਤੁਰਨ ਲੱਗੇ ਆ। ਪਹਿਲਾਂ ਤਾਂ ਲੋਕਾਂ ਨੂੰ ਇਹ ਸੀਗਾ ਕਿ ਕੀਮਤਾਂ ਥੱਲੇ ਆਉਣਗੀਆਂ, ਫਿਰ ਮੁੜ ਜਾਣਗੀਆਂ, ਮਾਰਕੀਟ ਤੁਰ ਪੈਣੀ ਆ। ਹੁਣ ਕਿਤੇ ਨਾ ਕਿਤੇ ਲੋਕਾਂ ਨੂੰ ਅਹਿਸਾਸ ਹੋਣ ਲੱਗ ਪਿਆ ਕਿ ਇਹ ਜਿਹੜਾ ਮੰਦਵਾੜਾ ਹੈ ਲੰਮਾ ਚੱਲੂਗਾ, ਇਹ ਇੰਨੀ ਛੇਤੀ ਮਾਰਕੀਟ ਬੈਕ ਨਹੀਂ ਆਉਣੀ। ਇਸ ਕਰਕੇ ਜਿਹੜੇ ਆਪਣੇ ਪ੍ਰੋਫਿਟਾਂ ਦੇ ਦਿਮਾਗ ਵਿੱਚ ਬਣਾਏ ਹੋਏ ਬੰਨ ਨੂੰ ਆ ਉਹ ਢਾਉਣੇ ਪੈਣਗੇ। ਜਿਹੜੇ ਮੌਜੂਦਾ ਰੇਟ ਨੇ ਉਹਨਾਂ ਦੇ ਮੁਤਾਬਕ ਚੱਲ ਕੇ ਉਹਦੇ ਵਿੱਚੋਂ ਤੁਸੀਂ ਕੰਮ ਕਿਵੇਂ ਚਲਾਉਣਾ, ਥੋੜ੍ਹਾ ਬਹੁਤਾ ਮੁਨਾਫਾ ਕਿਵੇਂ ਕਮਾਉਣਾ, ਉਸ ਦੇ ਹਿਸਾਬ ਨਾਲ ਮੁੜ ਕੇ ਰਣਨੀਤੀ ਘੜਨੀ ਪਊਗੀ ਅਤੇ ਉਸ ਹਿਸਾਬ ਦੇ ਨਾਲ ਹੁਣ ਮਾਰਕੀਟ ਥੋੜ੍ਹੀ ਜਿਹੀ ਤੁਰਨ ਦੀ ਗੱਲਬਾਤ ਚੱਲ ਰਹੀ ਆ। ਬਹੁਤ ਬੁਰਾ ਹਾਲ ਆ ਕੰਸਟਰਕਸ਼ਨ ਇੰਡਸਟਰੀ ਦੇ ਵਿੱਚ। ਇਸ ਵੇਲੇ ਕੰਮ ਜਿਹੜੇ ਬਹੁਤ ਘਟੇ ਹੋਏ ਆ, ਕਿਉਂਕਿ ਕੰਸਟਰਕਸ਼ਨ ਅਤੇ ਟਰੱਕਿੰਗ ਇੰਡਸਟਰੀ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਅਤੇ ਇਹਦੇ ਵਿੱਚ ਖਾਸ ਕਰਕੇ ਸਾਡਾ Punjabi ਭਾਈਚਾਰਾ ਜਿਹੜਾ ਬਹੁਤ ਵੱਡੀ ਪੱਧਰ 'ਤੇ ਇਨਵੋਲਵ ਆ, ਅਤੇ ਜਦੋਂ ਕੰਮ ਘਟਦੇ ਆ ਤਾਂ ਫਿਰ ਬਾਕੀ ਨਾਲ ਰਿਲੇਟਡ ਕੰਮ ਵੀ ਜਿਹੜੇ ਆ ਉਹ ਸਲੋਅ ਹੋ ਜਾਂਦੇ ਆ। ਸੋ ਮਤਲਬ ਜੇਕਰ ਕੰਸਟਰਕਸ਼ਨ ਵਾਲੇ ਕੋਲ ਪੈਸੇ ਹੈ ਨਹੀਂ, ਟਰੱਕਰ ਦੇ ਕੋਲ ਪੈਸੇ ਹੈ ਨਹੀਂ, ਤਾਂ ਉਹਨੇ ਕੱਪੜੇ 'ਤੇ ਨਹੀਂ ਖਰਚਣੇ, ਖਾਣ ਪੀਣ 'ਤੇ ਨਹੀਂ ਖਰਚਣੇ, ਘੁੰਮਣ ਫਿਰਨ 'ਤੇ ਨਹੀਂ ਖਰਚਣੇ। ਹੋਰ ਜਿਹੜੀ ਸਾਰੀਆਂ ਇੰਡਸਟਰੀਜ਼ ਆ ਉਹਦੇ ਨਾਲ ਪ੍ਰਭਾਵਿਤ ਹੁੰਦੀਆਂ ਆ। ਸੋ ਕੁੱਲ ਮਿਲਾ ਕੇ ਜ਼ੋਰ ਲੱਗਿਆ ਪਿਆ ਜੀ ਵੀ ਕਿਸੇ ਤਰੀਕੇ ਮਾਰਕੀਟ ਤੁਰ ਪਵੇ। ਨਜ਼ਰਾਂ ਲੱਗੀਆਂ ਹੋਈਆਂ ਬੈਂਕ ਆਫ Canada ਦੇ ਉੱਤੇ 17 ਸਤੰਬਰ ਨੂੰ ਅਗਲੀ ਮੀਟਿੰਗ ਉਹਨਾਂ ਦੀ। ਜਿਹੜੇ ਮਾਹਰ ਨੇ ਉਹ ਕਹਿ ਰਹੇ ਆ ਕਿ ਇਹਨਾਂ ਨੂੰ ਹੁਣ ਸਤੰਬਰ ਵਾਲੀ ਮੀਟਿੰਗ ਵਿੱਚ ਅਤੇ ਗਾਹਾਂ ਦਸੰਬਰ ਵਾਲੀ ਮੀਟਿੰਗ ਦੇ ਵਿੱਚ ਇੱਕ ਇੱਕ ਕਰਕੇ ਜਿਹੜਾ ਕੱਟ ਲਾਉਣਾ ਪੈਣਾ ਆ, ਤਕਰੀਬਨ 0.5% ਵਿਆਜ ਘਟਾਉਣਾ ਪੈਣਾ ਆ। ਅਮਰੀਕਾ ਦੇ ਵਿੱਚ ਵੀ ਜਿਹੜੀ 30 ਸਾਲਾਂ ਦੀ ਫਿਕਸਡ ਮੋਰਗੇਜ ਆ ਉਹਦੇ ਰੇਟ ਕੁਝ ਹੇਠਾਂ ਨੂੰ ਆਏ ਆ ਅਤੇ ਉੱਧਰ ਵੀ ਜਿਹੜਾ ਫੈਡਰਲ ਰਿਜ਼ਰਵ ਦੇ ਉੱਤੇ ਦਬਾਅ ਬਹੁਤ ਬਣਿਆ ਹੋਇਆ ਕਿ ਹੁਣ ਤੁਸੀਂ ਰੇਟ ਘਟਾਓ। ਸੋ ਇਸ ਦੇ ਮੱਦੇਨਜ਼ਰ ਕੋਈ ਚੰਗੀ ਖਬਰ ਆ ਸਕਦੀ ਆ ਅਤੇ ਇਹ ਇੱਕ ਖਬਰ ਚੰਗੀ ਆ ਕਿ ਮਾਰਕੀਟ ਥੋੜ੍ਹੀ ਜਿਹੀ ਤੁਰੀ ਆ। ਸੋ ਲੋਕਾਂ ਨੂੰ ਇੱਕ ਕੌਨਫੀਡੈਂਸ ਦੀ, ਇੱਕ ਹੌਸਲੇ ਦੀ ਲੋੜ ਆ ਅਤੇ ਜੇਕਰ ਉੱਧਰ ਨੂੰ ਕੋਈ ਗੱਲ ਸਰਕਾਰ ਕਰਦੀ ਆ ਤਾਂ ਇਹਦੇ ਨਾਲ ਮਾਰਕੀਟ ਤੁਰ ਸਕਦੀ ਆ। ਜਿਹੜੇ ਘਰਾਂ ਦੀ ਮਾਰਕੀਟ ਚਲਾਉਣ ਦੇ ਚਾਹਵਾਨ ਨੇ ਉਹ ਤਾਂ ਇਹੀ ਕਹਿ ਰਹੇ ਆ ਕਿ ਇੱਕ ਤਾਂ ਮੋਰਟਾਈਜੇਸ਼ਨ ਵਧਾਈ ਜਾਵੇ ਅਤੇ ਨਾਲ ਦੀ ਨਾਲ ਜਿਹੜਾ ਸਟ੍ਰੈਸ ਟੈਸਟ ਆ ਚੱਕਿਆ ਜਾਵੇ ਅਤੇ ਉਹਦੇ ਨਾਲ ਕੁਛ ਨਾ ਕੁਛ ਤੁਰ ਸਕਦਾ ਆ। ਅਦਰਵਾਈਜ਼ ਸਰਕਾਰਾਂ ਨੂੰ ਵੀ ਕਮਾਈ ਨਹੀਂ ਹੋ ਰਹੀ, ਕਿਉਂਕਿ ਜਿੰਨੀਆਂ ਜ਼ਿਆਦਾ ਸੇਲਸ ਹੁੰਦੀਆਂ ਉਹਦੇ 'ਤੇ ਉਨਾ ਪ੍ਰੋਪਰਟੀ ਟਰਾਂਸਫਰ ਟੈਕਸ ਲੱਗਦਾ, ਹੋਰ ਆਈ ਚਲਾਈ ਹੁੰਦੀ ਆ ਅਤੇ ਇਹਦੇ ਨਾਲ ਸਾਰਿਆਂ ਦੀ ਰੋਜ਼ੀ ਰੋਟੀ ਚੱਲਦੀ ਆ। ਸੋ ਸਰਕਾਰਾਂ ਦੇ ਖਜ਼ਾਨੇ ਵੀ ਜਿਹੜੇ ਆ ਉਹ ਪ੍ਰੋਪਰਟੀ ਤੋਂ ਕੋਈ ਕਮਾਈ ਬਹੁਤੀ ਕਰ ਨਹੀਂ ਰਹੇ ਇਸ ਵੇਲੇ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਅਮਰੀਕਾ ਦੀ। ਅਮਰੀਕਾ ਦੇ ਕੈਲੀਫੋਰਨੀਆ ਸੂਬੇ ਦੇ ਲਾਸ ਏਂਜਲਸ ਨਾਲ ਲੱਗਦੇ ਮਸ਼ਹੂਰ ਸਬਰਬ ਹਾਲੀਵੁੱਡ ਦੀ। ਨਾਰਥ ਹਾਲੀਵੁੱਡ ਦੇ ਵਿੱਚ ਲੈਂਕਰਸ਼ਮ ਰੋਡ ਦੇ ਉੱਤੇ ਗੁਰਦੁਆਰਾ ਸਾਹਿਬ ਮੌਜੂਦ ਆ, ਜਿਹਨੂੰ ਲੈਂਕਰਸ਼ਮ ਗੁਰਦੁਆਰਾ ਜ਼ਿਆਦਾ ਕਰਕੇ ਕਹਿੰਦੇ ਆ। ਉੱਥੇ ਨਾਲ ਹੀ ਰਹਿੰਦੇ ਇੱਕ 70 ਸਾਲਾਂ ਦੇ ਬਜ਼ੁਰਗ, ਜੋ ਕਿ ਭਾਰਤ ਤੋਂ ਅਧਿਆਪਕ ਸੀਗੇ, ਮੈਥ ਪੜ੍ਹਾਉਂਦੇ ਆਏ ਆ ਤੇ ਗੁਰਦੁਆਰਾ ਸਾਹਿਬ ਜਾ ਰਹੇ ਸੀ। ਉਹਨਾਂ ਦੇ ਉੱਤੇ ਇੱਕ ਵਿਅਕਤੀ ਵੱਲੋਂ ਹਮਲਾ ਕੀਤਾ ਗਿਆ, ਬਹੁਤ ਸਖਤ ਜ਼ਖਮੀ ਉਹਨਾਂ ਨੂੰ ਕੀਤਾ ਗਿਆ। ਸੋ ਇਹ ਵਿਅਕਤੀ ਜਿਹੜਾ ਕਿ 44 ਸਾਲਾਂ ਦਾ ਬੋ ਰਿਚਰਡ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ 'ਤੇ ਦੋਸ਼ ਲਾਏ ਗਏ ਆ ਕਿ ਇਹਨਾਂ ਵੱਲੋਂ ਇੱਕ ਸਿੱਖ ਬਜ਼ੁਰਗ ਹਰਪਾਲ ਸਿੰਘ ਦੇ ਉੱਤੇ ਹਮਲਾ ਕੀਤਾ ਗਿਆ। ਹਮਲਾ ਕਰਨ ਦੇ ਵਾਸਤੇ ਗੋਲਫ ਰੋਡ ਜਿਹੜੀ ਹੁੰਦੀ ਆ, ਗੋਲਫ ਕਲੱਬ ਜਿਹਨੂੰ ਆਪਾਂ ਕਹਿੰਦੇ ਆ, ਉਹ ਵਰਤੀ ਗਈ ਆ ਅਤੇ ਬਹੁਤ ਜ਼ਿਆਦਾ ਵੱਡੀ ਪੱਧਰ ਦੇ ਉੱਤੇ ਅਟੈਕ ਕੀਤਾ ਗਿਆ। ਤੇ ਜਦੋਂ ਤਸਵੀਰਾਂ ਬਾਹਰ ਆਈਆਂ, ਵੀਡੀਓਜ਼ ਬਾਹਰ ਆਈਆਂ, ਤਾਂ ਬਜ਼ੁਰਗ ਜਿਹੜੇ ਆ ਬੈਠੇ ਹੋਏ ਸੀ, ਆਪਣੇ ਹੀ ਖੂਨ ਦੇ ਵਿੱਚ ਲੱਥ-ਪੱਥ ਸੀ। ਤੇ ਹੁਣ ਇਹਨੂੰ ਜ਼ਮਾਨਤ ਨਹੀਂ ਦਿੱਤੀ ਗਈ, ਹਲੇ ਜੇਲ੍ਹ ਦੇ ਵਿੱਚ ਰੱਖਿਆ ਹੋਇਆ। ਤੇ ਇਹ ਜਿਹੜੀ ਘਟਨਾ 4 ਅਗਸਤ 2025 ਨੂੰ ਵਾਪਰੀ ਸੀ, ਪਰ ਇਹਦੇ ਵੇਰਵੇ ਜਿਹੜੇ ਆ ਉਹ ਬਾਅਦ ਦੇ ਵਿੱਚ ਬਾਹਰ ਆਉਣ ਲੱਗੇ ਆ। ਹੁਣ ਕੱਲ੍ਹ ਗੁਰਦੁਆਰਾ ਸਾਹਿਬ ਦੇ ਨਾਲ ਜੁੜੀਆਂ ਸ਼ਖਸੀਅਤਾਂ ਵੱਲੋਂ, ਐਲਏ ਦੇ ਸਿੱਖ ਭਾਈਚਾਰੇ ਵੱਲੋਂ ਇੱਕ ਛੋਟਾ ਜਿਹਾ ਇਕੱਠ ਵੀ ਰੱਖਿਆ ਗਿਆ ਅਤੇ ਪ੍ਰਸ਼ਾਸਨ ਤੋਂ ਇਹ ਮੰਗ ਕੀਤੀ ਗਈ ਹੈ ਕਿ ਇਸ ਦੀ ਜਾਂਚ ਇੱਕ ਨਸਲਵਾਦੀ ਕਾਰਵਾਈ ਵਜੋਂ ਕੀਤੀ ਜਾਵੇ, ਕਿਉਂਕਿ ਅਮਰੀਕਾ ਦੇ ਵਿੱਚ ਮੁਸਲਮਾਨਾਂ ਅਤੇ ਯਹੂਦੀਆਂ ਤੋਂ ਬਾਅਦ ਜੇਕਰ ਕਿਸੇ ਤੇ ਵੀ ਸਭ ਤੋਂ ਵੱਧ ਹਮਲੇ ਹੁੰਦੇ ਆ, ਨਸਲੀ ਹਮਲੇ ਹੁੰਦੇ ਆ, ਤਾਂ ਉਹ ਸਿੱਖ ਨੇ। FBI ਦਾ ਆਪਣਾ ਰਿਕਾਰਡ ਜਿਹੜਾ ਉਹ ਇਹ ਦੱਸਦਾ ਆ। ਸੋ ਉਹਨਾਂ ਦੀ ਵੱਖਰੀ ਪਛਾਣ ਕਰਕੇ ਕਈ ਵਾਰ ਲੋਕ ਜਿਹੜੇ ਆ ਉਹ ਨਫ਼ਰਤ ਦੇ ਵਿੱਚ ਅੰਨ੍ਹੇ ਹੋਏ ਉਹਨਾਂ ਨੂੰ ਸ਼ਿਕਾਰ ਬਣਾਉਂਦੇ ਆ। ਇਸ ਹਮਲਾਵਰ ਬਾਰੇ ਵੀ ਪੁਲਿਸ ਵੱਲੋਂ ਇੰਨਾ ਦੱਸਿਆ ਗਿਆ ਕਿ ਇੱਕ ਬੇਘਰਾ ਲੱਗਦਾ, ਹੋਮਲੈਸ ਲੱਗਦਾ ਆ ਤੇ ਪਤਾ ਨਹੀਂ ਕਿਹੜੀ ਗੱਲੋਂ ਇਹ ਜਿਹੜਾ ਖਿਝਿਆ, ਕੀ ਤਕਰਾਰ ਹੋਈ ਆ ਤੇ ਇਹਦੇ ਵੱਲੋਂ ਜਿਹੜੀ ਗੋਲਫ ਕਲੱਬ ਇਹਦੇ ਹੱਥ ਵਿੱਚ ਸੀਗੀ, ਸਾਈਕਲ ਤੇ ਜਾ ਰਿਹਾ ਸੀ, ਉਹਦੇ ਨਾਲ ਹਰਪਾਲ ਸਿੰਘ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਤੇ ਬੜੀਆਂ ਗੁੱਝੀਆਂ ਸੱਟਾਂ ਜਿਹੜੀਆਂ ਆ ਤੇ ਨਾਲ ਦੀ ਨਾਲ ਓਪਨ ਫੱਟ ਜਿਹੜੇ ਆ ਉਹ ਦਿੱਤੇ ਗਏ ਆ ਜੀ। ਸੋ ਇਸ ਮਾਮਲੇ ਦੇ ਵਿੱਚ ਸਿੱਖਾਂ ਵੱਲੋਂ ਪ੍ਰਸ਼ਾਸਨ ਤੇ ਪੂਰਾ ਦਬਾਅ ਜਿਹੜਾ ਪਾਇਆ ਜਾ ਰਿਹਾ ਆ ਤੇ ਮੰਗ ਕੀਤੀ ਜਾ ਰਹੀ ਹੈ ਕਿ ਇਸ ਨੂੰ ਨਸਲਵਾਦੀ ਹਮਲੇ ਵਜੋਂ ਲੈ ਕੇ ਜਾਂਚ ਕੀਤੀ ਜਾਵੇ ਅਤੇ ਅਵੇਅਰਨੈਸ ਕੈਂਪੇਨ ਜਿਹੜੀ ਆ ਨਾਲ ਦੀ ਨਾਲ ਚਲਾਈ ਜਾਵੇ ਤਾਂ ਕਿ ਕੋਈ ਹੋਰ ਬਜ਼ੁਰਗ ਜਿਹੜਾ ਕਿਸੇ ਨਸਲਵਾਦੀ ਦਾ ਸ਼ਿਕਾਰ ਨਾ ਬਣ ਸਕੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੀ ਰਾਜਧਾਨੀ ਵਾਸ਼ਿੰਗਟਨ ਡੀਸੀ ਦੀ, ਤਾਂ ਉੱਥੇ ਟਰੰਪ ਸਾਹਿਬ ਦੇ ਕਹਿਣ ਮੁਤਾਬਕ ਹਾਲਾਤ ਜਿਹੜੇ ਆ ਕੋਈ ਬਹੁਤੇ ਵਧੀਆ ਨਹੀਂ। ਉਹ ਕਹਿੰਦੇ ਵੀ ਅਪਰਾਧ ਬਹੁਤ ਵੱਧ ਗਿਆ, ਲੋਕ ਡਰਦੇ ਆ, ਤੁਰੇ ਫਿਰਦੇ ਲੋਕਾਂ ਤੇ ਹਮਲੇ ਹੁੰਦੇ ਆ, ਕੋਈ ਘਸੁੰਨ ਫੇਰ ਜਾਂਦਾ, ਕੋਈ ਜਿਹੜੀ ਚੀਜ਼ ਹੱਥ ਵਿੱਚ ਆ ਉਹ ਮਾਰ ਦਿੰਦਾ। ਇਹਦੇ ਨਾਲ ਜਿਹੜਾ ਆ ਉਹ ਕਹਿੰਦੇ ਅਕਸ ਬੜਾ ਵਿਗੜ ਰਿਹਾ ਆ। ਹਾਲਾਂਕਿ ਜਿਹੜੇ ਉੱਥੋਂ ਦੇ ਲੋਕਲ ਅੰਕੜੇ ਉਹ ਤਾਂ ਇਹ ਦਿਖਾ ਰਹੇ ਆ ਕਿ ਪਿਛਲਿਆਂ ਕੁਝ ਸਾਲਾਂ ਦੇ ਵਿੱਚ ਅਪਰਾਧ ਘਟਿਆ ਆ, ਪਰ ਟਰੰਪ ਹੋਣੀ ਕਹਿੰਦੇ ਵੀ ਨਹੀਂ, ਅਪਰਾਧ ਵਧਿਆ ਆ, ਇਹਦੇ ਨਾਲ ਇਮੇਜ ਬੜੀ ਖਰਾਬ ਹੋ ਰਹੀ ਆ। 800 ਦੇ ਕਰੀਬ ਨੈਸ਼ਨਲ ਗਾਰਡਸ, ਮਤਲਬ ਕਿ ਫੌਜੀ ਜਿਹੜੇ ਨੇ, ਉਹ ਵਾਸ਼ਿੰਗਟਨ ਡੀਸੀ ਦੀਆਂ ਸੜਕਾਂ ਦੇ ਉੱਤੇ ਪੁਲਿਸ ਦੇ ਨਾਲ ਰਲ ਕੇ ਕੰਮ ਕਰਨ ਵਾਸਤੇ ਭੇਜੇ ਗਏ ਆ। ਪਹਿਲਾਂ ਤਾਂ ਉੱਥੋਂ ਦੀ ਪੁਲਿਸ ਜਿਹੜੀ ਆ, ਸਿਟੀ ਆ, ਵਿਰੋਧ ਕਰ ਰਹੀ ਸੀ ਇਸ ਗੱਲ ਦਾ, ਪਰ ਹੁਣ ਉੱਪਰੋਂ ਜਿਹੜੇ ਹੁਕਮ ਆਏ ਆ, ਕਾਨੂੰਨ ਦੇ ਮੁਤਾਬਕ ਐਮਰਜੈਂਸੀ ਸਿੱਧ ਕਰਕੇ ਅਜਿਹਾ ਕੀਤਾ ਜਾ ਸਕਦਾ ਆ। ਤੇ ਹੁਣ ਉਹਨਾਂ ਦੀ ਆਪਸੀ ਮੀਟਿੰਗਾਂ ਹੋਣ ਤੋਂ ਬਾਅਦ ਇਹ ਕਿਹਾ ਜਾ ਰਿਹਾ ਕਿ ਰਲ ਕੇ ਪੈਟਰੋਲ ਕਰਨਗੇ ਤਾਂ ਕਿ ਜਿਹੜੇ ਸ਼ਰਾਰਤੀ ਤੱਤ ਨੇ, ਖਰਾਬੀ ਅਨਸਰ ਕਰਨ ਵਾਲੇ ਆ, ਉਹਨਾਂ ਨੂੰ ਥੋੜ੍ਹੇ ਜਿਹਾ ਕੰਨ ਹੋ ਜਾਣ, ਡਰ ਪੈਦਾ ਹੋ ਜਾਵੇ ਕਿ ਫੌਜ ਜਿਹੜੀ ਆ ਸ਼ਹਿਰ 'ਚ ਲੱਗ ਚੁੱਕੀ ਆ।
ਸੋ ਜੇਕਰ ਆਪਾਂ ਅਮਰੀਕਾ ਦੇ ਕੁਝ ਹੋਰ ਸ਼ਹਿਰਾਂ ਦੀ ਵੀ ਗੱਲ ਕਰੀਏ ਤਾਂ ਸੈਨ ਫਰਾਂਸਿਸਕੋ ਦੇਖ ਲਓ ਤੁਸੀਂ, ਸੈਕਰਾਮੈਂਟੋ ਡਾਊਨਟਾਊਨ ਦੇਖ ਲਓ, ਸਿਆਟਲ ਡਾਊਨਟਾਊਨ ਦੇਖ ਲਓ ਜਾਂ LA ਦੇਖ ਲਓ, ਹਾਲਾਤ ਕੋਈ ਬਹੁਤੇ ਵਧੀਆ ਨਹੀਂ। ਸੈਨ ਫਰਾਂਸਿਸਕੋ ਡਾਊਨਟਾਊਨ ਤਾਂ ਜ਼ੋਂਬੀ ਲੈਂਡ ਦਾ ਭੁਲੇਖਾ ਪਾਉਂਦਾ ਆ, ਪੂਰਾ ਉਜਾੜ ਹੁੰਦਾ ਆ। ਨਸ਼ੇ ਦੇ ਵਿੱਚ ਟੁੰਨ ਹੋਏ ਲੋਕ ਕੋਈ ਪਰਵਾਹ ਨਹੀਂ ਕਰਦੇ ਵੀ ਕਿੱਥੇ ਗੰਦ ਪਾਉਣਾ, ਕਿੱਥੇ ਚੋਰੀ ਕਰਨੀ ਆ, ਕਿਹੜਾ ਸ਼ੀਸ਼ਾ ਭੰਨਣਾ ਆ। ਸੋ ਅਮਰੀਕਾ ਦਾ ਜਿਹੜਾ ਇਮੇਜ ਆ, ਡਾਊਨਟਾਊਨ ਖਾਸ ਕਰਕੇ ਬੜੇ ਖੂਬਸੂਰਤ ਆ, ਪੁਰਾਣੇ ਆ, ਉਹ ਚੰਗੀ ਤਰ੍ਹਾਂ ਵਿਗਾੜਿਆ ਜਾ ਚੁੱਕਾ ਹੈ, ਲੋਕੀ ਕਿਨਾਰਾ ਕਰ ਰਹੇ ਆ। ਸੋ ਜਦੋਂ ਆਪਾਂ ਹੋਰਾਂ ਮੁਲਕਾਂ ਵੱਲ ਦੇਖਦੇ ਹਾਂ, ਦੁਬਈ ਵੱਲ ਦੇਖਦੇ ਹਾਂ, ਚੀਨ ਵੱਲ ਦੇਖਦੇ ਹਾਂ, ਉੱਥੋਂ ਦੇ ਸ਼ਹਿਰਾਂ ਵੱਲ ਦੇਖਦੇ ਹਾਂ, ਗੋਂਗਜੋ, ਸ਼ੈਂਜਨ ਵੱਲ, ਤਾਂ ਉੱਥੇ ਹੋਰੇ ਕੁਛ ਬਣਿਆ ਪਿਆ, ਉਹ ਲੱਗਦਾ ਵੀ ਜਿਵੇਂ ਕਿਸੇ ਹੋਰ ਧਰਤੀ 'ਤੇ ਆ ਗਏ ਹੋਈਏ, ਵੀ ਸਾਰਾ ਕੁਛ ਹੀ ਮਾਡਰਨ ਡਿਜੀਟਲ ਜਿਹਾ ਹੋਇਆ ਦਿਸਦਾ, ਸਾਫ਼ ਸਫਾਈ ਬਹੁਤ ਆ। ਪਰ ਨਾਰਥ ਅਮਰੀਕਾ ਦੇ ਵਿੱਚ ਤੁਸੀਂ ਚਾਹੇ ਵੈਨਕੂਵਰ ਡਾਊਨਟਾਊਨ ਦੀ ਗੱਲ ਕਰ ਲਓ, ਟੋਰਾਂਟੋ ਦੀ ਕਰ ਲਓ, ਐਡਮਿੰਟਨ ਦੀ ਕਰ ਲਓ, ਇੱਧਰ ਅਮਰੀਕਾ ਵਾਲੇ ਪਾਸੇ ਕਰ ਲਓ, ਤਾਂ ਇੱਕ ਹੋਰ ਹੀ ਤਰ੍ਹਾਂ ਦਾ ਵਰਤਾਰਾ ਜਿਹੜਾ ਚੱਲ ਰਿਹਾ ਆ। ਟੈਂਟ ਲੱਗੇ ਹੋਏ ਆ, ਜਿਹੜੇ ਨਸ਼ੇ ਦੇ ਵਿੱਚ ਲੋਕ ਹੈਗੇ ਉਹ ਘੁੰਮ ਰਹੇ ਆ। ਪ੍ਰਸ਼ਾਸਨ ਸਿਟੀ ਕੰਟਰੋਲ ਕਰਨ ਦੀ ਕੋਸ਼ਿਸ਼ ਬਹੁਤ ਕਰਦੇ ਆ, ਪਰ ਕੰਟਰੋਲ ਜਿਹੜਾ ਆ ਹੋ ਨਹੀਂ ਰਿਹਾ। ਇਹ ਗੱਲਾਂ ਇਹਨਾਂ ਦੇ ਹੱਥੋਂ ਨਿਕਲ ਰਹੀਆਂ ਆ। ਸੋ ਇਹਨੂੰ ਸੁਧਾਰਨ ਦੇ ਵਾਸਤੇ ਟਰੰਪ ਵੱਲੋਂ ਇੱਕ ਵੱਡਾ ਬੀੜਾ ਚੱਕਿਆ ਹੋਇਆ। ਲੋਕ ਇਹਦਾ ਵਿਰੋਧ ਵੀ ਕਰ ਰਹੇ ਆ ਕਿ ਸਾਡੀ ਆਜ਼ਾਦੀ ਦੇ ਵਿੱਚ ਦਖਲ ਆ, ਫੌਜ ਲਾਉਣੀ ਜਿਹੜੀ ਆਪਣੇ ਲੋਕਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਸਹੀ ਨਹੀਂ ਠਹਿਰਾਈ ਜਾ ਸਕਦੀ, ਇਹ ਲੋਕਾਂ ਨੂੰ ਦਬਾਉਣ ਲਈ ਆ। ਸੋ ਇਹਦੇ ਦੇਖਦੇ ਹਾਂ ਕਿ ਅੱਗੇ ਚੱਲ ਕੇ ਕੀ ਨਤੀਜੇ ਨਿਕਲਦੇ ਆ। ਕੁਝ ਹਫ਼ਤਿਆਂ, ਕੁਝ ਮਹੀਨਿਆਂ ਦੇ ਵਿੱਚ ਗੱਲ ਪਤਾ ਲੱਗ ਜਾਣੀ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ, ਇੱਕ ਮਸਲਾ ਬਹੁਤ ਇਸ ਵੇਲੇ ਚਰਚਾ ਦਾ ਵਿਸ਼ਾ ਬਣਿਆ ਹੋਇਆ, ਜੈਸਿਕਾ ਐਂਡ ਦਾ ਔਰਕਾ ਮੱਛੀ ਜਿਹੜੀ ਆ, ਉਹ ਖਬਰਾਂ ਚੱਲ ਰਹੀਆਂ ਜੀ ਪੂਰੇ ਸੋਸ਼ਲ ਮੀਡੀਆ ਦੇ ਉੱਤੇ। ਲੋਕੀ ਬੜੇ ਗਮਗੀਨ ਹੋਏ ਪਏ ਆ ਕਿ ਇੱਕ ਜੈਸਿਕਾ ਨਾਂ ਦੀ ਟ੍ਰੇਨਰ, ਜਿਹੜੀ ਕਿ ਇੱਕ ਪਾਣੀ ਦੇ ਵਿੱਚ ਇੱਕ ਮੱਛੀ ਦੀ ਸਾਂਭ ਸੰਭਾਲ ਕਰਦੀ ਸੀ, ਉਹਨੂੰ ਛੋਟੀ ਹੁੰਦੀ ਨੂੰ ਉਹਨੇ ਪਾਲਿਆ ਤੇ ਅਚਾਨਕ ਕੀ ਹੋਇਆ ਕਿ ਮੱਛੀ ਇੱਕ ਦਿਨ ਖਿਝ ਗਈ ਜਾਂ ਉਹਨੂੰ ਕੋਈ ਸਮੈਲ ਇਹੋ ਜਿਹੀ ਗਲਤ ਆਈ ਤੇ ਉਸ ਤੋਂ ਬਾਅਦ ਦੇ ਵਿੱਚ ਉਹਨੇ ਜੈਸਿਕਾ ਦੇ ਟੋਟੇ ਕਰ ਦਿੱਤੇ, ਦੋ ਫਾੜ ਕਰਤੀ, ਖਾ ਗਈ ਤੇ ਉਸ ਤੋਂ ਬਾਅਦ ਦੇ ਵਿੱਚ ਲੋਕਾਂ 'ਚ ਬੜਾ ਸਹਿਮ ਹੈ ਜੀ। ਸੋ ਇਹ ਜਿਹੜੀਆਂ ਖਬਰਾਂ ਨੇ ਟਿਕਟੋਕ ਦੇ ਉੱਤੇ ਤੇ ਸੋਸ਼ਲ ਮੀਡੀਆ ਦੇ ਹੋਰ ਪਲੇਟਫਾਰਮ ਜਿਹੜੇ WhatsApp ਵਗੈਰਾ 'ਤੇ ਘੁੰਮ ਰਹੀਆਂ ਆ, ਮੀਡੀਆ ਚੈਨਲਾਂ ਦੇ ਵਿੱਚ ਵੀ ਕਈਆਂ ਦੇ ਵਿੱਚ ਚੱਲੀਆਂ ਹੈਗੀਆਂ। ਤੇ ਜੇਕਰ ਅਸੀਂ ਤੁਹਾਨੂੰ ਇਹ ਕਹੀਏ ਵੀ ਖਬਰ ਗੱਪ ਆ ਤਾਂ ਸ਼ਾਇਦ ਤੁਸੀਂ ਯਕੀਨ ਨਾ ਕਰੋ। ਲੋਕਾਂ ਨੇ ਤਾਂ ਅਫਸੋਸ ਕਰ ਕਰਕੇ ਜਿਹੜਾ ਹੰਝੂ ਮੁਕਾ ਤੇ ਆ ਤੇ ਇੱਥੋਂ ਤੱਕ ਕਿ ਮੁਹਿੰਮ ਚਲਾਤੀ ਵੀ ਜੈਸਿਕਾ ਨੂੰ ਇਨਸਾਫ ਮਿਲਣਾ ਚਾਹੀਦਾ। ਪਰ ਜਦੋਂ ਇਸ ਸਾਰੀ ਖਬਰ ਦੀ ਪੁਣ ਛਾਣ ਕੀਤੀ ਗਈ ਤਾਂ ਨਾ ਕੋਈ ਜੈਸਿਕਾ ਲੱਭੀ ਆ, ਨਾ ਕੋਈ ਔਰਕਾ ਵੇਲ ਲੱਭੀ ਆ, ਨਾ ਕੋਈ ਅਜਿਹਾ ਜਿਹੜਾ ਆ ਸੀ ਵਰਲਡ ਵਰਗਾ ਕੋਈ ਪਲੇਟਫਾਰਮ ਜਾਂ ਕੋਈ ਅਦਾਰਾ ਲੱਭਾ ਜਿੱਥੇ ਇਹ ਹੈਪਨ ਹੋਇਆ ਹੋਵੇ। ਸੋ ਕੁੱਲ ਮਿਲਾ ਕੇ ਹੋਇਆ ਇਹ ਹੈ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਇੱਕ ਵੀਡੀਓ ਤਿਆਰ ਕੀਤੀ ਗਈ। 2010 ਦੇ ਵਿੱਚ ਅਮਰੀਕਾ ਅੰਦਰ ਇੱਕ ਜ਼ਰੂਰ ਹਾਦਸਾ ਅਜਿਹਾ ਹੋਇਆ ਸੀਗਾ ਜਿਹਦੇ ਵਿੱਚ ਸੀ ਵਰਲਡ ਔਰਲੈਂਡੋ ਦੇ ਵਿੱਚ ਇੱਕ ਵੱਡੀ ਮੱਛੀ ਵੱਲੋਂ ਆਪਣਾ ਟ੍ਰੇਨਰ ਜਿਹੜਾ ਆ ਉਹਨੂੰ ਹਲਾਕ ਕੀਤਾ ਗਿਆ ਸੀ। ਉਹਦੇ ਆਧਾਰ ਦੇ ਉੱਤੇ ਹੀ ਇੱਕ AI artificial intelligence ਦੇ ਨਾਲ ਵੀਡੀਓ ਤਿਆਰ ਕਰਕੇ ਲੋਕਾਂ ਦੀ ਹਮਦਰਦੀ ਲੈਣ ਵਾਸਤੇ ਚਲਾਈ ਗਈ, ਬੜੀ ਹਿੱਟ ਹੋ ਗਈ। ਸੋ ਬਹੁਤਿਆਂ ਲੋਕਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਇਹ ਸਾਰਾ ਕੁਝ ਨਕਲੀ ਆ। ਇੱਥੋਂ ਆਪਾਂ ਨੂੰ ਪਤਾ ਲੱਗਦਾ ਕਿ ਕਿੱਦਾਂ ਮੂਰਖ ਬਣਾਉਣ ਦੀ ਜਿਹੜੀ ਕਵਾਇਦ ਆ ਉਹ ਗਾਹਾਂ ਦੀ ਗਾਹਾਂ ਵੱਧਦੀ ਜਾ ਰਹੀ ਆ। ਪਹਿਲਾਂ ਕੀ ਸੀਗਾ ਕਿ ਗਲਤ ਨੈਰੇਟਿਵ ਸਿਰਜੇ ਜਾਂਦੇ ਸੀਗੇ, ਆਮ ਲੋਕਾਂ ਨੂੰ ਅਖਬਾਰਾਂ ਦੇ ਰਾਹੀਂ, ਰਵਾਇਤੀ ਮੀਡੀਆ ਦੇ ਰਾਹੀਂ ਉਹਨਾਂ ਦੇ ਦਿਮਾਗ ਬੰਨ੍ਹੇ ਜਾਂਦੇ ਸੀ, ਟੀਵੀ ਵਰਤਿਆ ਗਿਆ, ਫਿਰ ਸੋਸ਼ਲ ਮੀਡੀਆ ਆ ਗਿਆ। ਹੁਣ ਆਰਟੀਫਿਸ਼ਅਲ ਇੰਟੈਲੀਜੈਂਸ ਦਾ ਸਿਰਾ ਆ। ਸੋ ਇਹਦੇ ਵਿੱਚ ਪਤਾ ਨਹੀਂ ਤੁਹਾਨੂੰ ਕਿਹੜੀ ਚੀਜ਼ ਦਿਖਾ ਦੇਣੀ ਹੈ, ਯਕੀਨ ਕਰਨਾ ਬਹੁਤ ਔਖਾ ਹੋ ਜਾਂਦਾ। ਕੁਛ ਦਿਨਾਂ ਬਾਅਦ ਜਾ ਕੇ ਪਤਾ ਲੱਗਦਾ ਵੀ ਇਹ ਤਾਂ ਫੇਕ ਨਿਊਜ਼ ਸੀਗੀ, ਇਹ ਤਾਂ ਜੋ ਸਾਨੂੰ ਦਿਖਾਇਆ ਜਾ ਰਿਹਾ ਉਹ ਅਸਲੀਅਤ ਹੈ ਨਹੀਂ ਗੀ। ਸੋ ਬੜਾ ਸਾਵਧਾਨ ਹੋਣ ਦੀ ਲੋੜ ਆ, ਕਿਉਂਕਿ ਹਾਲੇ ਇਹ ਸ਼ੁਰੂਆਤ ਆ। ਹਜੇ AI tool ਜਿਹੜੇ ਆ ਪ੍ਰੋਫੈਸ਼ਨਲ ਲੋਕਾਂ ਦੇ ਕੋਲ ਆ, ਜਿਨ੍ਹਾਂ ਨੂੰ ਚਲਾਉਣੇ ਆਉਂਦੇ ਆ, ਉਹੀ ਬਣਾ ਰਹੇ ਆ, ਸਾਰਿਆਂ ਕੋਲ ਨਹੀਂ ਆ। ਹਜੇ ਜਦੋਂ ਤੁਹਾਡੇ ਕੋਲ ਫਿਲਟਰਾਂ ਵਾਂਗੂ ਇਹ ਫੋਨਾਂ ਦੇ ਵਿੱਚ ਆ ਗਿਆ, ਜਿਵੇਂ ਤੁਸੀਂ ਟਿਕਟੋਕ ਦੇ ਉੱਤੇ, ਫੇਸਬੁੱਕ 'ਤੇ, ਇੰਸਟਾ 'ਤੇ ਰੀਲਾਂ ਬਣਾਉਣ ਲਈ ਫਿਲਟਰ ਯੂਜ਼ ਕਰਦੇ ਆ, ਹੋਰ ਕਈ ਕੋਈ ਆਈਟਮ ਯੂਜ਼ ਕਰਦੇ ਆ, ਇੱਦਾਂ ਇਹ ਕਿਸੇ ਨਾ ਕਿਸੇ ਦਿਨ ਤੁਹਾਡੇ ਸਾਰੇ ਹੱਥਾਂ 'ਚ ਆਉਣੇ ਆ, ਸਾਰਿਆਂ ਨੂੰ ਚਲਾਉਣੇ ਆ ਜਾਣੇ ਆ। ਸੋ ਉਦੋਂ ਕੀ ਬਣੂਗਾ? ਕਿਸੇ ਦੀ ਵੀ ਕੋਈ ਵੀ ਵੀਡੀਓ ਆ ਸਕਦੀ ਆ, ਲੋਕੀ ਸਫਾਈ ਦਿੰਦਿਆਂ ਕਲਪ ਜਾਇਆ ਕਰਨਗੇ ਵੀ ਮੈਂ ਨਹੀਂ, ਇਹ ਮੇਰਾ ਮੂੰਹ ਲਾਇਆ ਹੋਇਆ। ਆਲਰੇਡੀ ਕਈ ਵੱਡੇ ਜਿਹੜੇ ਸਿਤਾਰੇ ਨੇ, ਸਲੈਬਰਿਟੀਜ਼, ਉਹਨਾਂ ਦੀਆਂ ਆ ਵੀ ਚੁੱਕੀਆਂ ਆ। ਸੋ ਸੱਚ ਝੂਠ ਅਤੇ ਸਹੀ ਗਲਤ ਦੀ ਪਛਾਣ ਕਰਨੀ ਬੜੀ ਔਖੀ ਜਿਹੜੀ ਆ ਭਵਿੱਖ ਵਿੱਚ ਹੋ ਜਾਣੀ ਆ, ਅਤੇ ਇਹ ਇੱਕ ਬਹੁਤ ਵੱਡਾ ਚੈਲੰਜ ਹੈ। ਦੁਨੀਆ ਜਿਹੜੀ ਹੈ ਜੀ ਉਹ ਬਹੁਤ ਤੇਜ਼ੀ ਦੇ ਨਾਲ ਬਦਲਣ ਵਾਲੀ ਆ। ਮੂਰਖ ਬਣਾਉਣ ਨੂੰ ਲੋਕਾਂ ਨੂੰ ਪਹਿਲਾਂ ਲੋਕ ਹੀ ਬਥੇਰੇ ਸੀਗੇ, ਲੀਡਰ ਬਥੇਰੇ ਸੀਗੇ, ਹੋਰ ਇੰਡਸਟਰੀ ਸੀਗੀ। ਹੁਣ ਉੱਪਰੋਂ AI ਜਿਹੜੀ ਆ ਜੀ ਇੱਕ ਟੂਲ ਵਜੋਂ ਸਾਰਿਆਂ ਦੇ ਹੱਥ ਆਉਣ ਲੱਗੀ ਆ, ਅਤੇ ਇਹਦੇ ਤੋਂ ਬਚਣਾ ਜਿਹੜਾ ਆ ਬਹੁਤ ਹੀ ਔਖਾ ਆ। ਚੰਗੇ ਭਲੇ ਕਹਿੰਦੇ ਕਹਾਉਂਦੇ ਜਿਹੜੇ ਆ ਉਹ ਮੂਰਖ ਬਣ ਜਾਂਦੇ ਆ। ਸੋ ਇਹ ਕਹਿ ਸਕਦੇ ਹਾਂ ਕਿ AI ਵੱਲੋਂ ਜਿਹੜੇ ਚੰਗਿਆੜੇ ਕੱਢੇ ਜਾਣੇ ਆ ਹਾਲੇ, ਉਹ ਹਾਲੇ ਦਿਸਣੇ ਹਜੇ ਬਾਕੀ ਆ। ਸੋ ਬਹੁਤ ਹੀ ਧਿਆਨ ਨਾਲ ਚੱਲਣ ਦੀ ਲੋੜ ਆ। ਹਰੇਕ ਗੱਲ ਦੇ ਉੱਤੇ ਯਕੀਨ ਨਹੀਂ ਕਰਨਾ ਚਾਹੀਦਾ, ਕਈ ਪਾਸਿਓਂ ਪੁੱਛ ਗਿੱਛ ਕਰ ਲੈਣੀ ਚਾਹੀਦੀ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਇੰਡਸ ਵਾਟਰ ਟ੍ਰੀਟੀ ਦੀ, ਸਿੰਧ ਜਲ ਸਮਝੌਤੇ ਦੀ, ਜਿਹੜਾ ਕਿ ਭਾਰਤ, ਪਾਕਿਸਤਾਨ ਅਤੇ ਵਰਲਡ ਬੈਂਕ ਦੇ ਦਰਮਿਆਨ ਹੋਇਆ ਹੋਇਆ। ਸੋ ਇਹਨੂੰ ਜਿਹੜਾ ਹੈ ਜੀ ਭਾਰਤ ਵੱਲੋਂ ਇੱਕ ਤਰਫਾ ਤੌਰ ਦੇ ਉੱਤੇ ਰੱਦ ਕਰ ਦਿੱਤਾ ਗਿਆ ਸੀ। ਇਹ ਕਿਹਾ ਗਿਆ ਸੀਗਾ ਕਿ ਸਿੰਧ ਦਰਿਆ ਦਾ ਪਾਣੀ ਅਸੀਂ ਮੋੜ ਕੇ ਜਿਹੜਾ ਜੀ ਉਹ ਬਾਕੀ ਭਾਰਤ ਵਿੱਚ ਲੈ ਕੇ ਜਾਣਾ ਆ। ਸੋ ਇਸ ਮਸਲੇ ਨੂੰ ਕਾਫੀ ਜਿਹੜਾ ਵਿਚਾਰਿਆ ਗਿਆ, ਦੱਸਿਆ ਗਿਆ ਵੀ ਇਹ ਇੱਕ ਕਹਿ ਸਕਦੇ ਕਿ ਨੈਰੇਟਿਵ ਸਿਰਜਣ ਵਾਲੀ ਗੱਲ ਆ, ਝੂਠ ਆ, ਇੱਦਾਂ ਹੋ ਨਹੀਂ ਸਕਦਾ। ਜੇਕਰ ਮੰਨ ਲਓ ਵੀ ਭਾਰਤ ਚਾਹਵੇ ਵੀ ਸਿੰਧ ਦਾ ਪਾਣੀ ਮੋੜ ਕੇ ਲਿਜਾਣਾ, ਤੇ ਉਹ ਕੋਈ ਆੜ ਨਹੀਂ ਆ ਰਹੀ ਹੈਗੀ ਵੀ ਜਿਹੜਾ ਕੋਈ ਖਾਲ ਨਹੀਂ ਹੈਗਾ ਜਿਹਨੂੰ ਨੱਕਾ ਲਾ ਕੇ ਮੋੜ ਕੇ ਲੈ ਜਾਓਗੇ। ਪਹਾੜੀ ਸਿਸਟਮ ਆ, ਕੁਦਰਤੀ ਵਹਾਅ ਆ, ਅਤੇ ਪਹਾੜੀਆਂ ਇੰਨੀਆਂ ਉੱਚੀਆਂ ਉੱਚੀਆਂ, ਸੰਭਵ ਨਹੀਂ ਹੈਗਾ। ਪਰ ਫਿਰ ਵੀ ਜਿਹੜਾ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਇਹਦਾ ਪ੍ਰਚਾਰ ਵੱਡੇ ਪੱਧਰ 'ਤੇ ਕੀਤਾ ਗਿਆ। ਅਤੇ ਦੂਜੀ ਗੱਲ ਇਸ ਮਸਲੇ ਵਿੱਚ ਇਹ ਆਈ ਸੀ ਕਿ ਭਾਰਤ ਇੱਕ ਤਰਫਾ ਤੌਰ 'ਤੇ ਸਮਝੌਤਾ ਰੱਦ ਕਰ ਨਹੀਂ ਸਕਦਾ, ਕਿਉਂਕਿ ਇਹ ਵਰਲਡ ਬੈਂਕ ਦੀ ਸਾਲਸੀ ਦੇ ਨਾਲ ਦੋਹਾਂ ਮੁਲਕਾਂ ਵਿੱਚ ਹੋਇਆ ਆ। ਇਹਨੂੰ ਇੱਕ ਤਰਫਾ ਤੌਰ ਦੇ ਉੱਤੇ ਕੋਈ ਵੀ ਧਿਰ ਰੱਦ ਨਹੀਂ ਕਰ ਸਕਦੀ ਜਾਂ ਬਦਲ ਨਹੀਂ ਸਕਦੀ। ਸੋ ਉਹੀ ਗੱਲ ਹੋਈ ਹੈ ਕਿ ਹੇਗ ਦੀ ਅੰਤਰਰਾਸ਼ਟਰੀ ਅਦਾਲਤ PCA, Hague Permanent Court of Arbitration, ਉਹਨਾਂ ਨੇ ਭਾਰਤ ਨੂੰ ਇਹ ਗੱਲ ਕਹੀ ਆ ਕਿ ਤੁਸੀਂ ਇਸ ਤਰੀਕੇ ਦੇ ਨਾਲ ਇੱਕ ਤਰਫਾ ਸਮਝੌਤਾ ਰੱਦ ਨਹੀਂ ਕਰ ਸਕਦੇ। ਇੰਡਸ ਵਾਟਰ ਟ੍ਰੀਟੀ ਜਿਹੜੀ ਆ ਉਹ ਉਹਦੇ ਵਿੱਚ ਜਿਹੜੇ ਵੈਸਟਰਨ ਰਿਵਰਸ ਨੇ, ਇੰਡਸ, ਜਿਹਲਮ ਅਤੇ ਚਨਾਬ, ਜਿਹਨੂੰ ਆਪਾਂ ਸਿੰਧ, ਜਿਹਲਮ ਅਤੇ ਚਨਾਬ ਵੀ ਕਹਿੰਦੇ ਹਾਂ Punjabi ਦੇ ਵਿੱਚ, ਉਹਦਾ ਪਾਣੀ ਤੁਸੀਂ ਰੋਕ ਨਹੀਂ ਸਕਦੇ। ਬਿਨਾਂ ਸ਼ਰਤ ਤੁਹਾਨੂੰ ਇਹ ਪਾਣੀ ਪਾਕਿਸਤਾਨ ਨੂੰ ਛੱਡਣਾ ਹੀ ਪਊਗਾ। ਉਹ ਕਹਿੰਦੇ ਵੀ ਇਹ ਜਿਹੜਾ ਪਾਣੀ ਆ ਇਹ ਪਾਕਿਸਤਾਨ ਦੀ ਜੀਵਨ ਰੇਖਾ ਆ, ਤੁਸੀਂ ਇਹਦੇ ਉੱਤੇ ਕੋਈ ਹੋਰ ਸਾਧਨ ਲਾ ਕੇ ਕੋਈ ਪ੍ਰੋਜੈਕਟ ਲਾ ਸਕਦੇ ਆ, ਵੀ ਜਿਵੇਂ ਕੋਈ run of river hydro electric project ਲਾਉਣਾ, ਵੀ ਚੱਲਦੇ ਪਾਣੀ ਦੇ ਵਿੱਚੋਂ ਕਿਸੇ ਤਰੀਕੇ ਬਿਜਲੀ ਬਣਾਉਣ ਲਈ ਕੋਈ ਪ੍ਰੋਜੈਕਟ ਲਾ ਲਿਆ, ਵੀ ਪਾਣੀ ਨਾ ਰੁਕੇ, ਪਾਣੀ ਜਾਈ ਜਾਵੇ, ਪਾਣੀ ਦੀ ਗਤੀ ਦੇ ਨਾਲ, ਸਪੀਡ ਦੇ ਨਾਲ ਤੁਸੀਂ ਕੋਈ ਬਿਜਲੀ ਬਣਾਉਣੀ ਆ, ਬਣਾ ਲਓ, ਪਰ ਇਹਨੂੰ ਰੋਕਿਆ ਨਹੀਂ ਜਾ ਸਕਦਾ, ਰੋਕ ਕੇ ਇਹਦਾ ਮੁਹਾਨ ਨਹੀਂ ਮੋੜਿਆ ਜਾ ਸਕਦਾ। ਸੋ ਇਹ ਗੱਲ ਜਿਹੜੀ ਆ ਅੰਤਰਰਾਸ਼ਟਰੀ ਅਦਾਲਤ ਨੇ ਆਖੀ ਆ। ਸੋ ਜ਼ਾਹਰ ਆ ਕਿ ਭਾਰਤ ਵਾਲੇ ਇਹਦੇ ਉੱਤੇ ਖੰਡਨ ਹੀ ਕਰਨਗੇ, ਕਹਿਣਗੇ ਅਸੀਂ ਇਹਨੂੰ ਮੰਨਦੇ ਨਹੀਂ ਤਾਂ ਕੁਛ ਵੀ, ਪਰ ਅਸਲੀਅਤ ਇਹੀ ਹੈ ਕਿ ਲੋਕਲ ਲੋਕਾਂ ਦੀਆਂ ਵੋਟਾਂ ਲੈਣ ਵਾਸਤੇ, ਭਾਰਤ ਦੇ ਅੰਦਰ ਸਿਆਸਤ ਸਿਰਜਣ ਵਾਸਤੇ, ਭਾਰਤ ਦੇ ਲੋਕਾਂ ਮੂਹਰੇ ਆਪਣੇ ਨੂੰ ਬਹੁਤ ਵੱਡਾ ਸਾਬਤ ਕਰਨ ਵਾਸਤੇ ਇਹ ਗੱਪ ਮਾਰੀ ਗਈ ਸੀ। ਇਹ ਗਾਹਾਂ ਜਾ ਕੇ ਰੁੜਨੀ ਨਹੀਂ ਹੈਗੀ, ਕਿਉਂਕਿ ਅੰਤਰਰਾਸ਼ਟਰੀ ਅਦਾਲਤ ਵੀ ਜਾਣਦੀ ਹੈ, ਵਰਲਡ ਬੈਂਕ ਵੀ ਜਾਣਦੀ ਹੈ, ਦੁਨੀਆ ਨੂੰ ਵੀ ਪਤਾ ਵੀ ਇਸ ਤਰੀਕੇ ਦੇ ਨਾਲ ਪਾਣੀਆਂ ਦੇ ਮੁਹਾਨ ਨਹੀਂ ਮੋੜੇ ਜਾ ਸਕਦੇ, ਖਾਸ ਕਰਕੇ ਜਦੋਂ ਕਿਸੇ ਅੰਤਰਰਾਸ਼ਟਰੀ ਸੰਸਥਾ ਦੀ ਸਾਲਸੀ ਦੇ ਨਾਲ, ਵਿਚੋਲਗਿਰੀ ਦੇ ਨਾਲ ਸਮਝੌਤਾ ਹੋਇਆ ਹੋਵੇ। ਤੇ ਜਿਹੜੀ ਇੰਡਸ ਵਾਟਰ ਟਰੀਟੀ ਆ, ਉਹਦੇ ਵਿੱਚ ਮੈਂ ਪਹਿਲਾਂ ਵੀ ਦੱਸਿਆ ਜਿਵੇਂ ਕਿ ਭਾਰਤ, ਪਾਕਿਸਤਾਨ ਅਤੇ ਵਰਲਡ ਬੈਂਕ ਤਿੰਨੇ ਹੀ ਧਿਰਾਂ ਆ, ਇਹਦੇ ਵਿੱਚ ਆਪਣੇ ਮਤਲਬ ਦੇ ਨਾਲ ਚੇਂਜ ਨਹੀਂ ਕੀਤੀ ਜਾ ਸਕਦੀ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।